ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਸਾਰਿਆਂ ਦਾ? I hope you are all well.
ਭਾਈ, ਸਤਿ ਸ਼੍ਰੀ ਅਕਾਲ।
और हमारे ब्लॉग में आपका स्वागत है। कैमरा बहुत गंदा हो उसके साथ।
ਕੈਮਰਾ ਇਦਾਂ ਕੈਮਰਾ ਸਾਫ ਆ।
ਨਹੀਂ, ਇਦਾਂ ਹੀ ਯਾਰ, ਉਹ ਚੋ ਲੱਗੇ ਉੱਪਰ, ਆ ਦੇ, ਆ ਦੇ।
ਦਾਗਾ ਉਂਗਲ ਦਾ।
ਉਹਦੇ ਉਂਗਲ ਲੱਗੀ। ਉਹ ਦੇਖੋ, ਲੈ ਵੀ ਲੈ, ਇਹ ਕੀ ਲੈ ਕੇ ਕੀ ਭੱਜਦੇ ਆ ਇਹ? ਹਾਂਜੀ, ਅੱਛਾ ਗੰਗਾ ਜਲ। ਉਹ ਜਾਂਦੇ ਯਾਰ, ਕਿੰਨੀ ਗਰਮੀ ਚ ਲੱਗੇ ਆ ਨਾ। ਉਹ ਦੇ, ਉਹ ਦੇ।
ਇਹ ਜੰਮੂ
ਤੂੰ ਵੀ ਦੇਖਦਾ ਆ।
ਦੇ ਰਹੇ ਅਸੀਂ ਕੀ।
ਆਹ ਅੱਜ ਫੇਰ ਗੱਡੀ ਖਲਾਈ ਹੈ ਦੋਸਤੋ ਅਸੀਂ।
ਮੈਂ ਕਹਿੰਦਾ ਇਹ ਉੱਥੋਂ ਆਏ।
ਹਾਂਜੀ।
ਲੰਗਰ ਲਾ।
ਬਾਹਰ ਕੱਢ ਮੈਂ ਗੱਡੀ। ਲੋ ਵੀ ਦੋਸਤੋ, ਤੁਸੀਂ ਸਾਰੇ ਜਾਣੇ ਕਹਿੰਦੇ ਹੋਣੇ ਗੱਡੀ ਖੋਲੀ ਰੱਖਦੇ ਦੂਜੇ ਕੁ ਦਿਨ। ਇਹ ਆਪਣੇ ਨਾ ਗੱਡੀ ਦੀ ਕੂਲਿੰਗ ਬਹੁਤ ਘੱਟ ਸੀ। ਆਪਾਂ ਦੋ ਤਿੰਨ ਜਗ੍ਹਾ ਤੋਂ ਸਰਵਿਸ ਕਰਾਈ ਸੀ, ਗੱਲ ਨਹੀਂ ਬਣੀ। ਸੋ ਇਹ ਆਪਾਂ ਨੂੰ ਕਿਸੇ ਨੇ ਭੇਜਿਆ ਇੱਥੇ ਭਾਜੀ ਉਹਨਾਂ ਕੋਲ, ਪਚਰੰਗੇ ਪਚਰੰਗੇ ਆ ਨਾ, ਤੇ ਭਾਜੀ ਸਰਵਿਸ ਕਰਨ ਦੇ ਆ। ਮੈਂ ਕਿਹਾ ਵੀ ਤਸੱਲੀ ਹੋਣ ਦੀ ਪੂਰੀ। ਗੱਡੀ ਖੋਲਤੀ ਭਾਜੀ ਨੇ ਪ੍ਰੋਪਰ ਮੂਹਰੇ ਗੱਡੀ ਖੋਲ ਕੇ, ਤੇ ਹੁਣ ਪਤਾ ਲੱਗਦਾ ਏਸੀ ਦੀ ਸਰਵਿਸ ਇਹਨੂੰ ਕਹਿੰਦੇ ਆ। ਤੁਸੀਂ ਦੇਖ ਸਕਦੇ ਗੰਦ ਕਿੰਨਾ ਨਿਕਲਿਆ। ਓਏ ਹੋਏ, ਉਹ ਜਦੋਂ ਮੈਂ ਪਹਿਲਾਂ ਕਰਾਈ, ਉਹਨਾਂ ਨੇ ਇੱਦਾਂ ਹੀ ਪਾਣੀ ਮਾਰਤਾ ਵਿੱਚ ਥੱਲੇ ਉਹਦੀ। ਹੁਣ ਪਤਾ ਲੱਗਣ ਦਿਆ ਗੱਡੀ ਦੀ ਸਰਵਿਸ ਹੁੰਦੀ ਪਈ ਆ। ਭਾਜੀ ਨੇ ਪੂਰੀ ਮਿਹਨਤ ਲਾਉਂਦੇ ਪਏ ਆ। ਦੇਖੋ ਗੱਲਬਾਤ, ਇੱਕ ਨੰਬਰ ਕੰਮ। ਭਾਈ ਕਹਿੰਦਾ ਤਸੱਲੀ ਕਰਾ ਕੇ ਭੇਜਾਂਗੇ, ਟਾਈਮ ਦਿਓ ਥੋੜਾ ਜਿਹਾ ਬਸ।
ਆ ਗਿਆ ਬੰਦ।
ਇਹਨੂੰ ਕਹਿੰਦੇ ਸਰਵਿਸ ਦੇ। ਬਾਬਾ ਦੇਖ, ਕੱਢ ਦਿੱਤਾ ਨਾ ਚਿੱਟਾ ਕੰਮ ਉਹਦੇ ਥੱਲੇ। ਲੈ ਭਾਈ, ਸਾਫ ਪਾਣੀ ਆ? ਨਹੀਂ, ਹੱਥ ਤੋਂ ਧੋ ਲਵਾਂ। ਬੈਕਅਪ ਹੁੰਦਾ, ਬੈਕਅਪ। ਇਹ ਵੀ ਸਰਵਿਸ ਹੋ ਗਈ ਲੈ ਗੱਡੀ ਦੀ। ਭਾਈ ਨੇ ਤਾਂ ਨਵਾਂ ਹੀ ਬਣਾਤਾ ਭਾਜੀ ਨੇ। ਉਹਨਾਂ ਨੇ ਭਾਈ ਸਿੱਧੇ ਮਾਰਤੀ ਤੇ ਕਰੋ ਜੀ। ਉਹ ਭਾਈ ਚਾਰ ਤੋਂ ਹੋਰ ਭਾਈ ਕਿੱਥੇ ਕੋਠਾ।
ਅਗਲਾ ਦੇ ਥੱਲੇ ਗੰਦ ਨਿਕਲਦਾ ਦੇ।
ਗੰਦ ਦੇ, ਓਏ ਹੋਏ ਹੋਏ ਹੋਏ, ਬੱਲੇ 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 ਬੱਲੇ। ਆ ਵੀ ਬੰਦ ਚੈੱਕ ਕਰੋ ਦੋਸਤੋ। ਵਾਕਈ ਭਾਜੀ ਕੰਮ ਬਹੁਤ ਤਸੱਲੀ ਨਾਲ ਕੀਤਾ ਹੈ। ਕੂਲਿੰਗ ਕਿੱਥੇ ਹੋਣੀ ਆ ਹੁਣ? ਓਏ ਹੋਏ ਹੋਏ ਹੋਏ, ਉਹ ਦੇ ਤੂੰ ਸਾਫ ਭਾਜੀ। ਬਈ ਵਾਕਈ ਮੰਨ ਗਏ ਤੁਹਾਨੂੰ ਯਾਰ, ਬਿਫੋਰ ਆਫਟਰ ਕਰਤਾ ਭਾਈ ਨੇ। ਆਓ ਸਾਰੇ ਜਣੇ ਕਰਾਓ ਸਰਵਿਸ ਭਾਈ। ਬਾਈ ਦੇਖ ਲਓ, ਸਰਵਿਸ ਕਰਾਉਣ ਆਏ ਸੀ ਭਾਜੀ, ਦਿਲ ਖੁਸ਼ ਹੋ ਗਿਆ ਤੇ ਆਪਾਂ ਨੂੰ ਪਿਆਸ ਲੱਗ ਗਈ। ਮੈਂ ਕਿਹਾ ਇੱਥੋਂ ਕੁਝ ਖਾਣ ਪੀਣ ਲਈ ਕੋਲਡ ਡਰਿੰਕ ਵਗੈਰਾ ਪੀ ਲਈਏ ਤੇ ਭਾਈ ਨੂੰ ਪਿਆ ਦਈਏ ਹੈ।
ਹੁਣ ਕਈ ਕਹਿੰਦੇ ਆ ਕਿ ਕਾਰੀਗਰ ਬੰਦੇ ਕੋ ਕਰਾਓ ਜੀ।
ਕਾਰੀਗਰ ਬੰਦਿਆਂ ਤੋਂ ਵੀ ਕਰਾ ਕੇ ਦੇਖ ਲਿਆ।
ਕਾਰੀਗਰ ਬੰਦਾ ਜੇ ਡੰਡ ਲਾ ਜਾਵੇ ਗੱਡੀ ਦੀ, ਫਾਇਦਾ ਕੀ?
ਉਹਦਾ ਕੀ ਫਾਇਦਾ? ਮੈਂ ਕਰਾਇਆ ਭੋਗਪੁਰੋਂ। ਚਲੋ ਆਪਾਂ ਕਿਸੇ ਦਾ ਕੰਮ ਨਹੀਂ ਖਰਾਬ ਕਰਨਾ, ਨਾਂ ਨਹੀਂ ਲੈਣਾ।
ਹਾਂ, ਨਾ।
ਮੈਂ ਭੋਗਪੁਰੋਂ ਕਰਾਈ ਗੱਡੀ ਦੇ ਏਸੀ ਦੀ ਸਰਵਿਸ, ਬਾਈ ਬਿਲਕੁਲ ਨਹੀਂ ਚੰਗੀ ਕੀਤੀ। ਉਹ ਮਾੜਾ ਜਿਹਾ ਪਾਣੀ ਮਾਰਤਾ, ਜਾਲੀ ਵੀ ਨਹੀਂ ਖੋਲੀ। ਬਈ ਹੁਣ ਕੰਮ ਅਸਲੀ ਹੋਇਆ ਗੱਡੀ ਦਾ।
5-700 ਲੈਣ।
ਤੇ ਅਗਲੇ ਕਹਿੰਦੇ 2000 ਤੋਂ ਥੱਲੇ ਥੱਲੇ ਕੰਮ ਹੋ ਜਾਊਗਾ। ਆਪਾਂ ਨੂੰ ਹੋਰ ਕੀ ਚਾਹੀਦਾ? ਗੱਡੀ ਤਾਂ ਸਹੀ ਹੋ ਜੂ। ਮੇਰੇ ਘਰ ਦੇ ਪਿੱਛੇ ਪੈਂਦੇ, ਗਰਮੀ 'ਚ ਮਰਦੇ ਯਾਰ ਉਹ, ਕੀ ਫਾਇਦਾ?
ਆਈ ਸੋਚਦੇ ਫਿਰ ਗਰਮੀ ਜ਼ਿਆਦਾ।
ਅਸੀਂ ਸੋਚਦੇ ਗਰਮੀ ਜ਼ਿਆਦਾ ਆ, ਇੰਨਾ ਨਹੀਂ ਪਤਾ ਏਸੀ ਦੀ ਕੂਲਿੰਗ ਨਹੀਂ ਹੈਗੀ।
ਕੂਲਿੰਗ ਹੀ ਐਨੀ ਵਿੱਚ।
ਆਹੋ, ਆਓ ਵੀ ਫਰੂਟ ਖਾਓ ਫਿਰ। ਲੈ ਵੀ ਲੈ।
ਤੁਸੀਂ ਸਾਡੇ ਵਾਂਗੂ ਤਰੱਕੀ ਕਰਨੀ ਆ।
ਓਏ ਹੋਏ ਹੋਏ।
ਆਹ ਸਭ ਤੋਂ ਵਧੀਆ।
ਚਲੋ, ਚੱਲ ਵੀ। ਤੈਨੂੰ ਫੁੱਲਾਂ ਵਰਗੀ ਕਹੀਏ ਜਾਂ ਫੁੱਲ ਤੇਰੇ ਵਰਗੇ ਨੇ। ਬੱਸ ਡਰਾਈਵਰ ਜਾਣਦਾ ਸੀ ਭਾਜੀ, ਆਪਣੇ ਵਲੌਗ ਦੇਖਦਾ ਲੱਗਦਾ। ਹੱਥ ਮਾਰਿਆ, ਮੈਂ ਕਿਹਾ ਭਾਜੀ ਦੇਖਣ ਦੇ, ਹੱਥ ਮਾਰਨ ਦਿਆ। ਬੱਸ ਵਾਲਾ ਭਾਜੀ ਉਹ ਤੇ ਆਇਆ, ਉਹ ਤੇ ਉੱਥੇ ਹੋਇਆ ਐਕਸੀਡੈਂਟ, ਕਿੰਨੇ ਜਾਣੇ ਖੜੇ ਉਹਦੇ ਹਜੇ ਵੀ।
ਵੀ ਖੜੇ ਹੀ ਆ।
ਹਜੇ ਇੰਸ਼ੋਰੈਂਸ ਵਾਲੇ ਆਏ ਹੋਣੇ ਆ ਨਾ।
ਗੱਡੀ ਟੋਹ ਕਰਨੀ।
ਗੱਡੀ ਟੋਹ ਕਰਨ ਆਏ ਹੋਣੇ। ਇੱਥੋਂ ਲਈਏ ਕੁਝ ਖਾਣ ਨੂੰ। ਉਹ ਵੀ ਗਰਮੀ ਨਾਲ ਭਿੱਜ ਗਏ ਆਪਾਂ। ਓਏ ਹੋਏ ਹੋਏ ਹੋਏ। ਭਾਜੀ, ਇੱਕ ਕੋਲਡ ਡਰਿੰਕ ਦੇ ਦਿਓ ਵੱਡੀ, 2 ਲੀਟਰ ਵਾਲੀ। ਲਿਆਉਂਗੇ, ਮੁੰਡਾ ਚੱਲਾ ਲੈਣ ਬੱਲੇ ਤੇਰੇ। ਦੋ ਕੋਕ ਦੇ ਦਿਓ, ਕੋਕ ਪੀਣੀ ਜਾਂ ਡਿਊ ਜਾਂ ਫੈਂਟਾ ਕੁਛ। ਫੈਂਟਾ ਲਿਆਓ ਭਾਜੀ, ਫੈਂਟਾ ਦੇ ਦਿਓ। ਅੱਜ ਲੱਗੇ 2 ਲੀਟਰ ਵਾਲਾ ਫੈਂਟਾ ਦੇ ਦਿਓ। ਉਹ ਗਰਮੀ ਦੇਖੋ ਵੀ ਸਾਰੇ ਜਣੇ, ਆਹ ਦੇਖੋ ਗਰਮੀ।
ਯਾਰ ਕੋਕ ਲਿਆ, ਕੋਕ।
ਨਹੀਂ ਨਹੀਂ, ਫੈਂਟਾ ਪੀਣਾ।
ਸਭ ਤੋਂ ਵਧੀਆ।
ਨਹੀਂ ਯਾਰ।
ਰੰਗ ਵਾਲਾ ਸਾਰਾ। ਚੱਲ ਯਾਰ ਫਿਰ।
ਫੈਂਟਾ ਪੀਂਦੇ ਆ ਯਾਰ, ਪੀਤਾ ਨਹੀਂ ਬਹੁਤ ਦਿਨ ਹੋ ਗਏ। ਓ ਹੋ ਹੋ। ਲੋ ਜੀ, ਤੁਹਾਨੂੰ ਦਰਸ਼ਨ ਕਰਾਉਂਦੇ। ਲੋ ਵੀ ਦਰਸ਼ਨ ਕਰੋ। ਝੋਲੀ ਭਰ ਦਿਓ ਮੁਰਾਦਾਂ ਨਾਲ ਤੂੰ ਸੱਚੇ ਦਿਲੋਂ ਦੇਗ ਮੰਗ ਕੇ। ਸਹੀ ਗੱਲ ਆ, ਸੱਚੇ ਦਿਲੋਂ ਮੰਗੋ, ਝੋਲੀ ਭਰ ਦਾਂਗੇ ਮੁਰਾਦਾਂ ਨਾਲ। ਹਾਂਜੀ ਭਾਜੀ, YouTube channel ਆਪਣਾ ਸਬਸਕ੍ਰਾਈਬ ਕਰ ਲਿਓ ਤੇ Bikram Vlogs। ਲੋ ਜੀ, ਭੋਗਪੁਰ ਭਾਜੀ। ਭਾਜੀ ਪਚਰੰਗੇ ਆਏ ਅੱਜ। ਮੁੰਡਾ ਗਲਾਸ ਦੇ ਦੇ ਵੀਰੇ, ਤਿੰਨ ਦੇ ਦੇ ਗਲਾਸ। ਟਿਊਸ਼ਨ ਤੋਂ ਆਇਆ? ਟਿਊਸ਼ਨ ਤੇ ਸਕੂਲ ਤੋਂ ਆਇਆ?
ਕਿੰਨੇ ਦਾ ਗਲਾਸ ਹੈ?
ਟਿਊਸ਼ਨ ਚੱਲਾਂ ਨਾ।
2 ਰੁਪਏ ਦਾ।
2 ਰੁਪਏ ਦਾ। ਪੰਜ ਕੀ ਕਰਨੇ ਆਪਾਂ?
ਐ ਤੂੰ।
ਲੋ ਬਈ ਮਿੱਤਰੋ, ਆਪਾਂ ਲੈ ਲਈ ਆ ਫੈਂਟੇ ਦੀ ਬੋਤਲ। ਲੈ ਲਈ ਫੈਂਟੇ ਦੀ ਬੋਤਲ? ਕਿੱਥੇ ਆ? ਓਕੇ, ਖਾਣ ਨੂੰ ਕੁਝ ਲੈ ਲਾ, ਲੇਜ਼ ਲੂਜ਼ ਲੈ ਲਾ ਕੁਝ। ਯਾਰ ਗਰਮੀ ਬਹੁਤ ਆ ਗਈ। ਸਬਸਕ੍ਰਾਈਬ ਕਰ ਲਈ ਚੈਨਲ, ਠੀਕ ਆ ਮੁੰਡਿਆ? ਤੇਰੀ ਫੋਟੋ ਲਿਆਤੀ ਵਿੱਚ ਆ ਦੇ। ਹੈਲੋ ਕਰਦੇ ਸਾਰਿਆਂ ਨੂੰ। ਓਕੇ, ਹੌਲੀ ਹੌਲੀ, ਚਾਬੀ ਮੈਂ ਨਾਲ ਹੀ ਲੈ ਆਇਆ, ਭਾਈ ਲੈਣ ਆ ਗਏ। ਭਾਈ ਹੌਲੀ ਹੌਲੀ ਹੌਲੀ। ਫੈਂਟਾ ਲੈ ਲਿਆ, ਫੈਂਟਾ। ਪਹੁੰਚ ਗਏ। ਹਾਂਜੀ ਦੋਸਤੋ, ਲੋ ਬਈ। ਓਏ ਮੁੰਡਾ ਡਿੱਗ ਗਿਆ।
ਤੂੰ ਵੱਜ ਨਹੀਂ।
ਉਹ ਪਲੇਨ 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 ਹੋ ਗਿਆ।
ਉਹ ਇੱਥੋਂ ਤਿਲਕਣ ਹੋਈ, ਸਵੇਰੇ ਵੀ ਸਾਰਾ ਸਾਫ਼ ਕੀਤਾ ਮੈਂ।
ਮੇਰੇ ਗੋਡੇ 'ਚ ਵੱਜਾ। ਨਹੀਂ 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 ਨਹੀਂ।
ਖਾਣੇ ਨਹੀਂ ਹੈਗੇ।
ਗੱਡੀ ਦੀ ਸਰਵਿਸ ਕਰਾਈ ਅੱਜ?
ਏਸੀ ਦੀ।
ਅੱਜ ਕਰਾਈ।
ਅੱਛਾ, ਏਸੀ ਦੀ ਕਰਾਈ ਆ।
ਹੈਲੋ, ਹਾਂ ਬੁੱਗੇ, ਲਵ you ਯਾਰ ਬੁੱਗੇ। ਯਾਰ ਮੇਰੇ ਘਰ ਵਾਲੀ ਆ ਨਾਲ, ਮੈਨੂੰ ਫੋਨ ਨਾ ਕਰਿਆ ਕਰ, ਤੈਨੂੰ ਮੈਂ 20 ਵਾਰੀ ਸਮਝਾਇਆ। ਨਾ ਕਰਿਆ ਕਰ ਫੋਨ ਯਾਰ ਮੈਨੂੰ, ਪਲੀਜ਼, ਮਿਹਨਤ ਹੀ ਆ ਯਾਰ।
ਦੇਖ ਲਾ ਯਾਰ, ਮੇਰੇ ਘਰ ਵਾਲੀ ਹੁੰਦੀ ਯਾਰ ਨਾਲ ਮੇਰੇ, ਕਾਹਤੇ ਤੁਸੀਂ ਮੈਨੂੰ ਫੋਨ ਕਰਦੇ ਹੋ? ਤੁਸੀਂ ਮੈਨੂੰ ਨਾ ਕੀ ਹੋਇਆ?
ਸਾਰਾ ਲਾਈਵ ਚ ਆਇਆ ਆ, ਦੇਖੋ ਸਾਰਾ ਤੁਸੀਂ ਸੁਣ ਲਿਆ ਨਾ, ਸਾਰਾ ਕੁਝ ਸੁਣ ਲਿਆ ਨਾ?
ਕੀ ਆ ਲਾਈਵ? ਮੈਂ ਕੀ ਕੀਤਾ?
ਹੁਣ ਦੱਸੋ ਵੀ ਇਹ ਗਲਤ ਹੈ ਕਿ ਜਾਂ ਸਹੀ ਹੈ?
ਚਾਹ ਪਿਆ।
ਦੋਸਤੋ, ਘਰ ਦੀ ਕੰਮ ਕਰਨਾ ਚਾਹੀਦਾ ਯਾਰ, ਨਹੀਂ ਕਰਨਾ ਚਾਹੀਦਾ।
ਪਹਿਲਾਂ ਘਰ ਦੀ ਕੀ ਲੱਗੇ ਸੀ ਕਹਿਣ? ਦੱਸੋ ਕੀ ਲੱਗੇ ਸੀ ਕਹਿਣ ਘਰ ਦੀ? ਆ ਮੇਰਾ ਰੰਗ ਗੋਰਾ ਹੋ ਗਿਆ ਅੱਗੇ ਨਾਲੋਂ। ਦੱਸਿਓ ਵੀ ਰੰਗ ਮੇਰਾ ਗੋਰਾ ਹੈ।
ਮੇਰਾ ਲੈ, ਇੱਕ ਮਿੰਟ ਰੁਕ ਜਾ। ਲੈ ਵੀ ਦੋਨਾਂ ਦੇ ਦੇਖਦੇ ਆ ਇੱਕ।
ਪਾਪਾ ਨਵੀਂ ਚੀਜ਼ ਆ ਦੋ।
ਹਾਂ।
ਕੀ?
ਪਾਪਾ, ਨਵੀਂ ਚੀਜ਼ ਆ ਦੋ।
ਕਿਹੜੀ ਨਵੀਂ ਚੀਜ਼ ਲਿਆ ਦੋ ਤੁਹਾਨੂੰ?
ਕੀ?
ਚੱਲ ਲੈ ਆ ਜਾ, ਆ ਜਾ, ਆ ਜਾ। ਦੱਸੋ ਕਿਹਦਾ ਰੰਗ ਸਾਫ਼ ਆ?
ਠੀਕ ਆ।
ਕਿਹਦਾ ਰੰਗ ਸਾਫ਼ ਦੱਸੋ।
ਮੇਰਾ।
ਲੈ ਛੱਡ ਦੇ ਗੱਲਾਂ, ਤੇਰੇ ਹਜੇ ਮੂੰਹ ਤੇ ਲੱਗਾ ਕਿੰਨਾ ਕੁਛ ਇਹ ਦੇਖ।
ਮੇਰੇ ਮੂੰਹ ਤੇ ਕੁਛ ਨਹੀਂ ਲੱਗਾ।
ਮੈਂ ਮੂੰਹ ਧਵਾ ਲੈਣਾ।
ਆ ਜਾ, ਧਵਾ ਲਓ, ਚਲੋ ਆ ਲਓ।
ਨਹੀਂ, ਰਹਿਣ ਦੇ।
ਨਹੀਂ ਫੜੋ ਫਿਰ ਆ ਫੜੋ ਆ ਲਓ।
ਚੱਲ ਤੂੰ ਆ ਜਾ, ਤੂੰ ਆ ਜਾ, ਆ ਜਾ। ਨਹੀਂ ਨਹੀਂ, ਇਹਦੇ ਮੂੰਹ ਤੇ ਉਹ ਲਾਇਆ ਖਲੈਨ ਗਿੰਨਰ, ਖਲੈਨ ਗਿੰਨਰ ਕੀ ਕਹਿੰਦੇ ਉਹਨੂੰ? ਆ ਜਾ, ਆ ਗਿਆ। ਲੈਣ ਲੈਣ ਨਹੀਂ ਕਿਹੜਾ ਹੁੰਦਾ?
ਇੱਕ ਮਿੰਟ, ਮੈਂ ਸਾਬਣ ਲੈ ਕੇ ਆਈ।
ਸਾਬਣ ਨਹੀਂ, ਉਹ ਗਲਾਈ ਨੇ ਲਾਇਆ ਇਹਨੇ, ਗਲਾਈ ਲੈਨਰ, ਆਈਲਾਈਨਰ ਕੀ ਕਹਿੰਦੇ ਉਹਨੂੰ, ਉਹ ਲਾਇਆ
ਨਾ ਜਲਦੀ ਆਓ।
ਫਾਊਂਡੇਸ਼ਨ।
ਫਾਊਂਡੇਸ਼ਨ।
ਫਾਊਂਡੇਸ਼ਨ ਦੱਸਿਓ ਵੀ ਸਵੇਰ ਦਾ ਲੱਗਾ ਫਾਊਂਡੇਸ਼ਨ।
ਚੱਲ ਧੋ ਮੂੰਹ ਧੋ, ਮੈਂ ਹੁਣੀ ਦੇਖ ਲੈਣਾ।
ਕਰਾਈ।
ਓਏ ਹੋਏ ਰੱਬਾ, ਮੇਕਅਪ ਨਹੀਂ।
ਸਵੇਰ ਦਾ ਲੱਗਾ ਆ ਰੇ।
ਇੱਕ ਮਿੰਟ, ਇੱਕ ਮਿੰਟ।
ਲੱਗਾ ਆ, ਚਲੋ।
ਹਾਂ ਲੱਗਾ।
ਮੂੰਹ ਧੋ, ਚੱਲ।
ਦੇਖਿਓ, ਇੱਕ ਮਿੰਟ।
ਮੈਂ ਵੀ ਧੋ ਕੇ ਮੂੰਹ ਦਿਖਾਉਣਾ ਸਾਹਮਣੇ ਫਿਰ ਦੁਨੀਆ ਦੇ। ਆ ਜਾ, ਆ ਜਾ। ਓਏ ਰੱਬਾ, ਲਿੱਤ ਗਿਆ, ਲਿੱਤ ਗਿਆ, ਲਿੱਤ ਗਿਆ, ਲਿੱਤ ਗਿਆ, ਲਿੱਤ ਗਿਆ। ਆ ਜਾ ਓਏ ਓਏ, ਆ ਜਾ, ਆ ਜਾ, ਅੰਦਰ ਆ, ਅੰਦਰ ਆ। ਮੈਨੂੰ ਮੈਨੂੰ ਮੂੰਹ ਤੋਂ ਲਾ ਦੇ।
ਅੰਦਰ ਦੱਸਿਓ ਵੀ, ਓਦਾਂ ਮੇਰੇ ਦਾਗ ਦੂਗ ਹੈਗੇ ਆ।
ਆ ਮੇਰੀ ਬਨੈਣ ਦਿਖਦੀ ਥੱਲੇ ਕੈਮਰੇ, ਮਾੜਾ ਉੱਪਰ ਕਰ ਲੈ, ਸਹੀ ਕਰ ਲੈ।
ਤੈਨੂੰ ਕੀ ਹੁੰਦਾ? ਮੇਰੇ ਮੁੰਡੇ ਦਾ ਰੰਗ ਵੀ ਗੋਰਾ ਹੋ ਗਿਆ। ਰੁਕ, ਮੈਂ ਤਾਂ ਗਿੱਲੀ ਹੋ ਗਈ ਆ।
ਚੱਲ ਆ ਜਾ,
ਗਿੱਲੀ ਹੋ ਗਈ ਕਹਿੰਦਾ ਬੀਤੀ।
ਹੁਣ ਚੈੱਕ ਕਰ ਲੈਂਦੇ ਕਿਹੜੀ ਕਰਨੀ। ਆ ਜਾ,
ਵਾਈਟ ਨਾਲ ਨਹੀਂ।
ਮੈਂ ਕਰ ਲਾਂਦੇ, ਮੈਨੂੰ ਕੋਈ ਗੱਲ ਮੇਰੀ ਮੈਂ ਜੋ ਆਪਣੇ।
ਹੁਣ ਦੱਸਿਓ ਗਾਇਸ, ਸਾਰੇ ਜਣੇ ਰਲ ਮਿਲ ਕੇ ਦੱਸਿਓ।
ਕੋਈ ਗੱਲ ਨਹੀਂ, ਦੇਖਦੇ ਆ ਜੀ। ਮਿਲ ਜੂ ਤੈਨੂੰ ਨਵੀਂ ਚੀਜ਼, ਰੁਕ ਜਾ, ਮਿਲ ਜੂਗੀ, ਮਿਲ ਜੂਗੀ। ਹਾਂ, ਲੈ ਜੂਗੀ, ਆ ਜੂਗੀ। ਦੇਖਣ ਲੱਗੇ ਬਸ। ਅੱਗੇ ਚੱਲ ਮਾੜਾ ਜਿਹਾ ਕੈਮਰੇ ਦੇ, ਮੈਨੂੰ ਮਾੜਾ ਜਿਹਾ ਕੱਪੜੇ ਸੈੱਟ ਕਰ ਲੈਣ ਦੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
2 ਮਿੰਟ ਕੱਪੜੇ ਸੈੱਟ ਕਰ ਲੈਂਦੇ।
ਇਹ ਪੱਟ ਦੇ ਓਏ।
ਦੱਸਿਓ ਵੀ ਸਾਰੇ ਜਾਣੇ ਹੁਣ। ਮੈਂ ਸਾਬਣ ਨਾਲ ਫੇਸ ਧੋਤਾ ਆਪਣਾ।
ਸੈੱਟ ਹੋ ਗਿਆ ਨਾ ਕੰਮ? ਚੱਲ ਆ ਜਾ।
ਤੇ ਮੂੰਹ ਸਾਬਣ ਨਾਲ ਧੋ ਕੇ ਤੇ ਚਿੱਟੇ ਹੋਣੇ ਆ।
ਸਾਰੇ ਮੇਰੇ ਫਾਊਂਡੇਸ਼ਨ ਵਗੈਰਾ ਸਭ ਕੁਝ ਲੈਂਦੀ ਆ।
ਲੈ ਚੱਲ ਹੁਣ
ਮੈਂ ਬਿਗਰ ਰੰਗ ਆਪਣਾ ਸੇਮ ਲੱਗਦਾ ਓਦਾਂ ਵੈਸੇ ਤਾਂ।
ਮੇਰੇ ਰੰਗ ਤੇ ਲਾਲੀ ਦੇਖ, ਲਾਲੀ ਆਈ ਰੰਗ ਉਹ ਤੇ ਹੋਣੀ ਹੁਣ ਮੈਂ ਰੰਗ।
ਲੋਲੀ ਕਾਲੀ। ਉਹ ਦੇਖੋ ਕੀ ਕਰਦਾ।
ਚੱਲ ਆ ਜਾ ਹੁਣ ਤੈਨੂੰ ਉਹ ਸੱਚ ਗੱਡੀ ਦੇ ਦਿਖਾਵਾਂ ਏਸੀ ਦੇਖੀ ਹੁਣ। ਚਾਬੀ ਕਿੱਥੇ ਆ ਅਸਲੀ ਗੱਡੀ ਦੀ?
ਤੇਰੇ ਕੋਲ।
ਚੱਲ ਲੈ ਦੇ
ਚਲੋ ਗੱਡੀ ਅੰਦਰ।
ਮੇਰੇ ਕੋ ਕਿੱਥੇ ਆ?
ਮੰਮੀ ਗੱਡੀ ਚਾਬੀ।
ਪੈਂਟ ਕਿੱਥੇ ਲਾਈ ਆ?
ਉੱਠ ਫਿਰ ਭੱਜ ਕੇ ਦੇਖੀ ਜਾ, ਭੱਜ ਕੇ ਜਾ, ਮੈਂ ਦੇਖਦਾ ਥੱਲੇ।
ਕੀ ਹੋਇਆ ਨੰਨੂ? ਓਏ ਨੰਨੂ ਦੀਆਂ ਗੱਡੀਆਂ ਕਿੱਥੇ ਆ? ਉਹ ਦੇ ਕਿੱਥੇ ਆ?
ਹਾਂ। ਹੋਦੇ।
ਕਿੱਥੇ ਆ?
ਗੱਡੀ ਨਹੀਂ ਚਾਰਜਰ ਹੋਣ ਦੀ ਫੋਨ
ਹੋਦੇ।
ਨਹੀਂ ਚਾਰਜਰ ਹੁੰਦਾ ਫੋਨ।
ਹੁੰਦਾ ਨਹੀਂ ਚਾਰਜਰ ਯਾਰ, ਫੋਨ ਦਾ ਬਹੁਤ ਪੰਗਾ ਆ
ਸਾਡੇ ਤਾਂ ਫੋਨ ਦਾ ਵੀ ਇੰਨਾ ਪੰਗਾ ਪੈ ਚੁੱਕਿਆ ਨਾ ਕਿ ਫੋਨ ਸਾਡਾ ਖਰਾਬ ਹੋ ਗਿਆ। ਫੋਨ ਇਹ ਹੁੰਦਾ ਕਾਹਤੋਂ ਨਹੀਂ ਪਿਆ ਚਾਰਜਰ? ਇਹਨਾਂ ਨੂੰ ਇਹਨੂੰ ਦਿਖਾਓ ਫੋਨ ਨੂੰ। ਆਹ ਫੋਨ ਦਾ ਤਾਂ ਚੱਲ ਕੋਈ ਗੱਲ ਨਹੀਂ ਹਨਾ।
ਯਾਰ। ਹੋਰ ਕੀ, ਉਹ ਤਾਂ ਚੱਲੇ ਇੱਕ ਤਾਂ ਚੱਲੇ, ਉਹ ਚਾਰਜਰ ਵੀ ਨਹੀਂ ਹੁੰਦਾ, ਰੇਂਜ ਵੀ ਬਹੁਤ ਘੱਟ ਆਉਂਦੀ ਉੱਤੇ।
ਓਏ ਆਇਓ ਬਾਹਰ ਫੇ।
ਲਿਆ ਕੈਚ ਕਰਾ ਦੇ ਜਲਦੀ, ਤੂੰ ਲੇਟ ਹੋ ਜਾਣਾ।
ਅਸੀਂ ਲੱਗੇ ਆ ਵੀ ਆਪਣੀ ਗੱਡੀ ਦੇਖਣ। ਇਹਨਾਂ ਨੇ ਸਰਵਿਸ ਕਰਾਈ, ਮੈਂ ਕਿਹਾ ਅੱਜ ਚੈੱਕ ਕਰੀਏ ਫੇਰ ਸਰਵਿਸ ਗੱਡੀ ਇਹਨਾਂ ਨੇ ਕਰਾਈ।
ਆ ਜਾ ਆ ਜਾ
ਮੈਂ ਕਿਹਾ ਵੀ ਮੈਂ ਵੀ ਦੇਖਾਂ ਗੱਡੀ ਸਰਵਿਸ ਕੀਤੀ ਇਹਨਾਂ ਨੇ।
ਯਾਰ, ਬਹਿ ਗੱਡੀ
ਆਹੀ ਨਹੀਂ ਜਾਣਾ ਮੈਂ
ਆ ਜਾ ਆ ਜਾ ਆ ਜਾ ਆ ਜਾ ਮੇਰਾ ਪੁੱਤ, ਆ ਜਾ ਆ ਜਾ ਆ ਜਾ ਆ ਜਾ, ਆਪਾਂ ਗੱਡੀ ਦੇਖੀਏ।
ਆ ਜਾ
ਪਿੱਛੇ ਜਾਉਂ।
ਕਰ ਬੰਦ।
ਠੰਡਾ ਐਨ ਪੂਰਾ ਹੁੰਦਾ। ਸਿਰਫ ਇਹ ਗੱਡੀ ਜਿਹੜਾ ਮੰਗਵਾਉਣਾ
ਚਲੋ ਜੀ।
ਲੈ ਦੇਖ ਹੁਣ,
ਦਿਖਾ ਕਰਦੇ ਫੁੱਲ ਕਰ।
ਕੀ ਹੈ?
ਅਰੇ ਇੱਥੇ ਵੀ ਹਵਾ ਆਉਂਦੀ ਆ ਮਾੜੀ ਮਾੜੀ।
ਕੀ?
ਠੀਕ ਆ।
ਵਾਹ ਜੀ ਵਾਹ, ਦੇਖੋ ਹੁਣ ਏਸੀ ਦੀ ਹਵਾ ਸਹੀ ਆ, ਬਹੁਤ ਸਹੀ ਆ।
ਦੇਖ ਹੈ ਹੁਣ ਦੇਖ,
ਹਾਂ, ਇਹ ਕਿੱਥੋਂ ਕਰਵਾਈ? ਉੱਥੋਂ ਹੀ?
ਹੁਣ ਦੇਖ, ਹੁਣ ਕਰ ਹੱਥ ਮੂਹਰੇ।
ਇਹ ਦੁਕਾਨ ਤੋਂ।
ਹਜੇ ਚੱਲਣਾ ਦੇ, ਰੁਕ ਜਾ ਹਜੇ।
ਓਹੋ, ਹੁਣ
ਮੈਂ
ਉਹ ਜਾਂਦੀ ਪਿੱਛੇ ਤੱਕ, ਉਹ ਜਾਂਦੀ ਪਿੱਛੇ ਤੱਕ ਹਵਾ
ਚੱਲਦਾ ਟੌਪ ਦਾ ਏਸੀ।
ਐਨ ਪੂਰੀ
ਪੂਰੀ।
ਦੇਖੋ ਆਪਾਂ ਇਹ ਏਦਾਂ ਏਸੀ ਪਿੱਛੇ ਨਹੀਂ ਇੱਕ ਅੱਧਾ ਏਦਾਂ ਲਵਾ ਸਕਦੇ।
ਲੋੜ ਹੀ ਨਹੀਂ ਹੁਣ।
ਹਾਂ ਤੂੰ ਦੇਖੀ ਆ ਸ਼ੀਸ਼ੇ ਦਾ ਦੇ, ਅੱਧਾ ਘੰਟਾ ਚਲਾ ਸ਼ੀਸ਼ੇ ਦੇ ਭਾਪ ਜੰਮਣ ਲੱਗ ਪੈਂਦੀ, ਸ਼ੀਸ਼ੇ ਠੰਡੇ ਹੋ ਜਾ।
ਆਹ ਆਹ ਤੁਹਾਡੇ ਵਾਲ ਹਿਲਦੇ।
ਸ਼ੀਸ਼ੇ, ਮੇਰੀ ਗੱਲ ਤਾਂ ਸੁਣ, ਸ਼ੀਸ਼ਿਆਂ ਦੇ ਭਾਪ ਜੰਮਣ ਲੱਗ ਪੈਂਦੀ ਆ।
ਪੂਰੀ ਵਾਰੀ ਆਉਂਦਾ ਵਾ।
ਅੱਧਾ ਘੰਟਾ ਨੂੰ ਕਿਹਾ ਸ਼ੀਸ਼ੇ ਉਹ ਹੋ ਜਾਂਦੇ, ਬਲਰ ਹੋ ਜਾਂਦੇ, ਉਹ ਭਾਪ ਜੰਮ ਜਾਂਦੀ ਇੱਥੇ।
ਹਾਂ,
ਆ ਇੱਥੇ ਹਵਾ ਆਉਂਦੀ ਆ ਮੈਨੂੰ ਬੈਠੇ ਨੂੰ ਪੂਰੀ।
ਹੋਰ ਆ ਦੇਖ ਲਾ, ਹਜੇ ਹਜੇ ਗੱਡੀ ਠੰਡੀ ਹੁੰਦੀ ਆ।
ਇੱਕ ਦਿਨ ਦੇਖਿਆ ਸਵੇਰੇ ਧੁੰਦ ਪਈ ਸੀ,
ਦੇਖੀ ਹੁਣ ਕੀ ਹੁੰਦਾ।
ਸਹੀ ਹੈ, ਸਹੀ ਹੈ।
ਹਜੇ ਹਜੇ ਇਹਦੇ ਚੱਲਣਾ ਹਜੇ, ਦੇਖ ਜਾ।
ਹੁਣ ਹੋਈ ਕੂਲਿੰਗ।
ਚਲੋ ਪਾਪਾ।
ਦੇਖੀ,
ਚਲੋ।
ਕਿੱਥੇ ਚਲੋ?
ਕੂਲਿੰਗ ਬਹੁਤ ਹੁੰਦੀ
ਕਹਿੰਦਾ ਚਲੋ ਪਾਪਾ। ਉਹ ਆਪਾਂ ਕਿਹੜਾ ਕਿਤੇ ਚੱਲੇ ਆ, ਆਪਾਂ ਤਾਂ ਸਿਰਫ ਗੱਡੀ ਦਾ ਏਸੀ ਜੇ ਸਹੀ ਕਰਾਉਣਾ। ਉਹ ਦੇਖਣ ਦਾ ਚੈੱਕ ਕਰਦੇ ਆਪਾਂ।
ਸਹੀ ਕਰਾ ਦੇਖਾਂ, ਚੈੱਕ ਟੈਸਟ ਡਰਾਈਵ।
ਬਹੁਤ ਗੱਡੀ ਦੀ ਕੂਲਿੰਗ ਹੋ ਗਈ।
ਹਨਾ, ਜਿੱਦਾਂ ਮਰਜ਼ੀ ਬੈਠੋ ਪਿੱਛੇ।
ਕੂਲਿੰਗ ਹੋਈ ਨਾ?
ਆਹ ਦੇ ਇੱਥੇ ਤੱਕ, ਆਹ ਦੇ ਇੱਥੇ
ਕੂਲਿੰਗ ਹੈ।
ਖੋਲੀ ਪਈ।
ਤੱਕ ਬਲੋਰ ਵੱਜਦਾ ਆ ਦੇ, ਇੱਥੇ ਤੱਕ ਹਵਾ ਪੂਰੀ ਮੁੜਦੀ ਨਾ, ਇੱਥੇ ਤੱਕ ਤਾਂ ਆਉਂਦੀ ਨਹੀਂ ਸੀ।
ਹਾਂ, ਹੈਗੀ।
ਤੇ ਮੈਂ ਕਹਿੰਦਾ ਭਾਵੇਂ ਬੰਦਾ ਲੰਮਾ ਪੈ ਜੇ, ਭਾਵੇਂ ਪਿੱਛੇ ਖੁੰਝੇ 'ਚ ਲੱਗ ਜਾਵੇ, ਗੱਡੀ ਸਾਰੀ ਠੰਡੀ ਹੁੰਦੀ ਏ ਤੋਂ ਜੱਡ ਤੀਕਰ।
ਵਾਹ,
ਨਹੀਂ, ਗੱਡੀ ਬਹੁਤ ਠੰਡੀ ਹੋਈ ਆ। ਆਹ ਤਾਂ ਇੱਕ ਮਿੰਟਾਂ 'ਚ ਹੀ ਹੋ ਗਈ ਇਹ ਤਾਂ।
ਆ ਸੀਟਾਂ ਤੇ ਕੀ ਠੰਡੀਆਂ ਹੋ ਜਾਂਦੀਆਂ, ਠੰਡੀਆਂ।
ਐ ਮੈਂ ਕਰਾ ਲਈ।
ਤੈਨੂੰ ਹਵਾ ਆਉਂਦੀ ਵੀ ਨਹੀਂ ਹੁਣ ਪਿੱਛੇ ਆਰਾਮ ਨਾਲ,
ਬਸ ਸਹੀ।
ਹੈ।
ਹਨਾ? ਪੂਰੀ ਹੁੰਦੀ ਹਵਾ, ਸਹੀ ਹੈ ਨਾ?
ਕੀ
ਪੂਰੀ ਸਹੀ। ਪਾਸ ਆ, ਪਾਸ।
ਕੀ ਹੋ ਗਿਆ?
ਪਾਸ ਆ ਕੰਮ।
ਨਹੀਂ ਤਾਂ ਹਜੇ ਕੂਲਿੰਗ ਹੁੰਦੀ ਆ ਹਜੇ।
ਹਾਂ।
ਹੁੰਦੀ ਪਈ ਕੂਲਿੰਗ।
ਆਹ ਦੇ ਚ ਠੰਡੀ ਹਵਾ, ਠੰਡੀ ਹਵਾ ਹੁਣ ਹੋਣ ਲੱਗੀ ਆ।
ਉੱਥੋਂ ਕਾ ਗੇੜਾ ਜਿਹਾ ਕੱਢ ਦੋ ਨਾ ਗੱਡੀ ਦਾ, ਉੱਥੋਂ ਗੇੜਾ ਕੱਢ ਦੋ, ਨਾਲੇ ਝੂਟਾ ਦੇ ਦੂਗੇ।
ਚੱਲ ਦੇ ਦੀ ਝੂਟਾ।
ਚੱਲ ਨੰਨੂ, ਤੈਨੂੰ ਝੂਟਾ ਦੇਣ ਲੱਗੇ ਦੇਣ, ਠੀਕ ਆ? ਓਹ ਜੈ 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 ਜੈ। ਚੱਲਦੀ ਤੇ ਪਤਾ ਲੱਗਦਾ ਨਾ। ਹਾਂ
ਪਾਪਾ ਪਾਪਾ ਪਾਪਾ।
ਹਾਂ ਹਵਾ ਭਰਾਈ।
ਲੈ ਦੇਖ,
ਬਸ ਸਹੀ ਆ।
ਚੱਲਦੀ ਵੀ ਦੇਖ ਹੁਣ,
ਹਾਂ, ਚੱਲ ਵਧੀਆ, ਸਰਵਿਸ ਵੀ ਹੋ ਗਈ, ਚੱਲ ਸਾਰਾ ਕੁਛ ਇਹਦਾ ਸਹੀ ਹੋ ਗਿਆ ਗੱਡੀ ਦਾ।
ਭੱਜਦੀ ਪੂਰੀ। ਠੀਕ ਆ, ਹੁਣ ਨਹੀਂ ਗਰਮੀ ਲੱਗਦੀ।
ਹੁਣ ਉਹ ਆਪਣਾ ਟਾਇਰ ਸਹੀ ਕਰਾਉਣਾ ਇਹਦਾ।
ਟਾਇਰ ਦਾ ਕੰਮ ਰਹਿ ਗਿਆ, ਉਹ ਕਰਾਉਣਾ ਸੀਗਾ। ਤੁਸੀਂ ਘਰ 'ਚ ਕਲੇਸ਼ ਪਾ ਦਿੰਦੇ ਦੂਜੇ ਕੁ ਦਿਨ, ਮੈਨੂੰ ਉਹ ਵੀ ਦੇਖਣਾ ਪੈਂਦਾ ਵੇ।
ਹੁਣ ਆਪਾਂ ਉਹ ਕਰਾਉਣਾ।
ਫੋਨ ਤੇ ਫੋਨ, ਫੋਨ ਤੇ ਫੋਨ।
ਵੇਖੋ, ਇਹ ਬਹੁਤ ਤੰਗ ਕਰਦਾ ਜਦੋਂ ਨਾ,
ਸਾਂਭਿਆ ਕਰੋ ਨਿਆਣਾ, ਤੁਸੀਂ ਸਾਂਭਣਾ, ਮੈਂ ਥੋੜ੍ਹਾ ਸਾਂਭਣਾ।
ਇਹ ਬਹੁਤ ਤੰਗ ਕਰਦਾ।
ਗੱਲਾਂ ਚੰਗੀਆਂ ਥੋੜ੍ਹਾ, ਘਰ ਵਾਲੇ ਨੂੰ ਫੋਨ ਕਰਨਾ ਪਿੱਛੇ ਵਾਰ ਵਾਰ, ਵਿਕਰਮ ਆ ਆਇਆ, ਵਿਕਰਮ ਮੁੰਡਾ ਤੰਗ ਕਰਦਾ। ਗੱਲਾਂ ਮੈਨੂੰ ਥੋੜ੍ਹਾ ਦੱਸਣੀਆਂ, ਤੁਸੀਂ ਆਪ ਕਰਨੀ।
ਮੈਂ ਤਾਂ ਦੱਸਣੀ,
ਕੀ ਨੂੰ ਦੱਸਣੀ?
ਮੈਂ ਤਾਂ ਦੱਸਣੀ।
ਹੁਣ ਦੇਖ ਲਾ, ਹੁਣ ਦੇਖ ਹਵਾ।
ਬਸ ਸਹੀ ਹੈ, ਸਹੀ ਹੈ।
ਕੱਲ ਨੂੰ ਹੁਣ ਇਹ ਨਾ ਕਿ ਸ਼ੀਸ਼ਾ ਖੋਲਿਓ, ਬਾਹਰ ਕੱਢਣਾ ਪਊ ਅਸੀਂ।
ਆਹ ਹੁਣ ਪੂਰੀ ਕੂਲਿੰਗ ਆ ਕਈ।
ਕੱਲ ਹੁਣ ਜਾਣਾ ਆਪਾਂ ਜਦੋਂ ਜਲੰਧਰ ਨੂੰ, ਫਿਰ ਸ਼ੁਕਰ ਆ, ਨਹੀਂ ਤਾਂ ਓਦਾਂ ਗਰਮੀ ਬਹੁਤ ਲੱਗਦੀ ਹੁੰਦੀ ਨਾ।
ਮੈਂ ਕਿਹਾ ਦੇਖ ਤਾਂ ਹੁਣ ਨਹੀਂ ਲੱਗਣੀ ਗਰਮੀ।
ਚੱਲ ਸਹੀ ਆ, ਬਹੁਤ ਕੂਲਿੰਗ ਹੋ ਗਈ ਆ।
ਹੁਣ ਇਹਨਾਂ ਕਿ
ਗਰਮ ਹੋ ਗਿਆ ਭਰਾਵਾ।
ਏਸੀ ਚਲਾ ਕੇ ਅੱਧਾ ਘੰਟਾ ਚਲਾ ਕੇ ਨਾ ਬੰਦ ਕਰਕੇ ਬੰਦਾ ਆਰਾਮ ਨਾਲ ਗੱਡੀ 'ਚ ਬਹਿ ਸਕਦਾ ਉੱਦਾਂ ਵੀ।
ਆਰਾਮ ਨਾਲ ਬਹਿ ਸਕਦਾ, ਇੰਨੀ ਵਧੀਆ ਕੂਲਿੰਗ ਹੁੰਦੀ ਲੈ।
ਸਹੀ ਗੱਲ ਆ।
ਐ ਠੰਡੀ ਹੋ ਜਾਂਦੀ ਹੈ ਗੱਡੀ।
ਬਿੱਕੂ ਉਹ ਹੋ ਇੱਥੇ ਕਿੰਨੀ ਹਾਏ, ਦਿਲ ਕਰਦਾ ਇੱਥੇ ਹੀ ਬੈਠੀ ਰਹਾਂ।
ਲਾਰ ਦੇ ਲਾ, ਬਲੋਰ ਦੇ ਕਿੰਨਾ ਆ।
ਜਦੋਂ ਸਾਡੇ ਘਰੇ ਏਸੀ ਨਹੀਂ ਸੀ ਲੱਗਾ ਨਾ, ਉਦੋਂ ਅਸੀਂ ਸਬਜ਼ੀ ਲਗਾਉਂਦੇ ਸੀ। ਹੈ ਬਿੱਕੂ, ਮੈਂ ਕੀ ਕਹਿੰਨੀ ਮੰਨੂ,
ਵਾਕਈ ਸੁਨੀਲ ਬਹੁਤ ਆਉਂਦਾ। ਉਹ ਖੋਲਤਾ ਉਹਨੇ, ਉਹ ਬੰਦਾ ਏਦਾਂ ਦਾ ਹਨਾ, ਇੱਕ ਮਿੰਟ ਨਹੀਂ ਹੱਥ ਟਿਕਦਾ।
ਇਹਦੇ ਹੱਥ ਨਹੀਂ ਟੇਕਦੇ।
ਮੈਂ ਕੀ ਸਮਝਾਈ ਤੈਨੂੰ? ਹੈਂ, ਕੀ ਸਮਝਾਈ ਪਾਪਾ ਨੇ ਤੈਨੂੰ?
ਕੀ ਸਮਝਾਇਆ ਸੀ? ਕੀ ਸਮਝਾਇਆ ਸੀ?
ਵਾਓ।
ਸੋਹਣਾ ਮੁੰਡਾ।
ਨੰਨੂ ਓਏ,
ਹੈ ਬਿੱਕੂ, ਮੈਂ ਕੀ ਕਹਿੰਨੀ?
ਨੰਨੂ ਚੱਲ ਉਹ ਕਰਨੇ ਕੀ ਕੀ ਲੈਣਾ। ਦੇਖੀ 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 ਨੰਨੂ, ਚੱਲ ਕਰ, ਤੂੰ ਪੁੱਛੀ ਦੁਬਾਰਾ ਕੀ ਕੀ ਲੈਣਾ, ਕਰ ਚੱਲ ਕਰੀਏ।
ਪਹਿਲਾਂ ਮੈਂ ਤੁਹਾਨੂੰ ਕੀ ਕਹਿੰਨੀ? ਕੀ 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 ਨੈਣਾ, ਕੀ ਨੈਣਾ?
ਮੈਨੂੰ ਪੁੱਛ ਨੰਨੂ, ਮੈਨੂੰ ਪੁੱਛ ਕੀ ਕੀ ਲੈਣਾ ਬੁੱਗੇ, ਪੁੱਛੀ ਨੰਨੂ, ਮੈਨੂੰ ਪੁੱਛ, ਮੈਨੂੰ ਪੁੱਛ ਲਾ,
ਨਹੀਂ ਨਹੀਂ
ਪਾਪਾ ਨੂੰ ਪੁੱਛ ਆਦੇ ਤੇਰੇ ਆ ਸ਼ਰਟ ਹੋ ਗਈ।
ਪੁੱਛ ਲਾ, ਦੇਖ ਲਾ ਵੇ ਨਾ ਚੱਲ ਦੇਖੀ ਨੰਨੂ ਪੁੱਛ, ਚੱਲ ਚੱਲ ਨੰਨੂ ਮੈਨੂੰ ਪੁੱਛ ਕੀ ਕੀ ਲੈਣਾ ਬੁੱਗੇ, ਮੈਨੂੰ ਪੁੱਛ।
ਪਾਪਾ ਨੂੰ ਪੁੱਛ ਵੀ, ਪਾਪਾ ਨੂੰ। ਮੈਨੂੰ ਏਦਾਂ ਨਹੀਂ,
ਕੀ ਕੀ ਦੇ
ਹੈਂ,
ਬੈਠਾ
ਪਿੱਛੇ ਬੈਠ।
ਪਹਿਲਾਂ ਪੁੱਛ ਕੀ ਕੀ ਲੈਣਾ ਬੁੱਗੇ, ਪਹਿਲਾਂ ਪੁੱਛ, ਪਹਿਲਾਂ ਪੁੱਛ ਕੀ ਕੀ ਲੈਣਾ ਬੁੱਗੇ,
ਪਹਿਲਾਂ ਕਹਿ, ਪਹਿਲਾਂ ਕਹਿ, ਫੇਰ ਬੈਠੀ, ਪਹਿਲਾਂ ਕਹਿ।
ਨੰਨੂ, ਕੀ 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 ਨੈਣਾ ਬੁੱਗੇ?
ਕੀ ਕੀ ਲੈਣਾ ਬੁੱਗੇ।
ਜੀ ਜੀ
ਚਲੋ ਤੁਸੀਂ ਮੈਨੂੰ ਪੁੱਛੋ
ਕੀ ਕੀ ਦੇ।
ਨੰਨੂ।
ਭੱਜ ਗਿਆ, ਭੱਜ ਗਿਆ, ਭੱਜ ਗਿਆ। ਨਾ ਕੀ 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 ਨੈਣਾ ਬੁੱਗੇ?
ਓਏ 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 ਓਏ, ਹੁਣ ਠੰਡੀ ਹੋਈ ਹੋਈ ਗੱਡੀ।
ਮੈਂ ਕੀ ਤੁਹਾਨੂੰ ਕਹਿੰਨੀ ਆ,
ਮੈਨੂੰ ਇੱਥੇ ਹਵਾ ਭਰਾਈ ਗੱਡੀ 'ਚ।
ਹੈਂ,
ਜਦੋਂ ਆਪਣੇ ਆਪਾਂ ਉੱਥੇ ਸਬਜ਼ੀ ਲਾਈ ਦੀ ਸੀ, ਉਦੋਂ ਆਪਾਂ ਕਹੀਦਾ ਸੀ ਗੱਡੀ ਦੇ ਵਿੱਚ ਬਹਿ ਜਾਈਏ ਏਸੀ 'ਚ।
ਹਾਂ,
ਹਾਂ, ਉਹ ਆ ਦਿੱਤਾ ਇੱਧਰਲਾ ਬਲੋਰ ਦਿਖਾ ਦੇ, ਇਹ ਵੀ ਹਵਾ ਪੂਰੀ ਮਾਰਦਾ ਇੱਧਰੋਂ।
ਆ ਵੀ ਇਧਰੋਂ ਵੀ ਦੇਖੋ ਨਾ,
ਆ ਜੇ ਇੱਧਰ ਕਦੇ ਇਹਨੂੰ 2 ਮਿੰਟ ਬੰਦ ਕਰ ਦੇ ਕਿ ਕਿੱਦਾਂ ਹਵਾ ਉਹਨਾਂ ਚੋਂ ਆਉਂਦੀ। ਆਹ ਤਾਂ ਹੋਰ ਤੇਜ਼ ਹੋ ਗਈ ਸੁਨੀਲ। ਔਰ
ਆ ਦੇ ਇਧਰੋਂ ਬਹੁਤ ਆ।
ਇਹ ਆਪਣੇ।
ਆ ਬੰਦ ਕਰ, ਉਧਰਲਾ ਬੰਦ ਕਰੀ ਵੀ ਉਹ ਵਾਲਾ ਬੰਦ ਕਰ, ਆ ਵੀ ਬੰਦ ਕਰ।
ਹਾਂ, ਬੰਦ ਕਰ।
ਹੁਣ ਦੇਖ, ਆਹ ਹੋਰ ਤੇਜ਼ ਹੋ ਗਈ।
ਹੁਣ ਰਹਿਣ ਦੇ ਤੂੰ ਇਹ। ਹਾਂ, ਦੋ
ਆਹੋ
ਓਏ ਤੇਰੀ ਨੂੰ ਬਹੁਤ ਤੇਜ਼ ਹਵਾ, ਬਾਲ ਹਿਲਦੇ ਤੇਰੇ
ਆਹੋ, ਬਾਲ ਹਿਲਦੇ ਮੇਰੇ, ਬਾਲ ਸੁੱਕ ਜਾਣੇ ਮੇਰੇ,
ਆਰੇ ਮੇਰੇ ਨੀ
ਬਾਬਾ। ਉਹਦਾ ਆ ਦੇਖੀ, ਆ ਦੇਖੀ ਘਟ ਗਈ।
ਗਿੱਲੇ ਹੋਏ।
ਪਤਾ ਫਿਰ ਦੋ ਜਾਣ ਲੱਗ ਪਾਂਗੇ ਨਾ।
ਆ ਦੇਖ, ਇੱਕ ਮਿੰਟ ਦੇਖੀ, ਚੁੱਪ ਤਾਂ ਕਰ। ਹੋਰ ਵੱਧ ਗਈ, ਘਟ ਗਈ। ਹੁਣ ਬੰਦ ਕਰ, ਬੰਦ ਕਰ, ਦੇਖੀ ਦੇਖੀ ਵੱਧ ਗਈ। ਇੱਕ ਦੋਵਾਂ ਚ ਆ ਜਾਂਦੀ ਫੇਰ।
ਹਾਂ, ਉਦਾਂ ਫਿਰ ਤੁਹਾਡੇ ਜ਼ਿਆਦਾ ਚਲਾਉਣੀ ਆ।
ਅੱਗ ਕਿੰਨੀ ਲੱਗੀ?
ਉਹ ਬਹੁਤ
ਵਾਹ,
ਨੰਨੂ, ਰਸ ਖਾਈਏ?
ਉਹ ਮੇਰੀ ਗੱਲ ਸੁਣੋ, ਜਦੋਂ ਇਹ ਪੂਰੀ ਠੰਡੀ ਹੋ ਜਾਵੇ ਨਾ, ਤੁਸੀਂ ਕਹਿਣਾ ਤਿੰਨ ਤੇ ਕਰਦੇ, ਅੱਗੇ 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 ਇੰਨੀ ਹਵਾ ਸੀ।
क्या कर लो पापा?
ਹੁਣ ਤਾਂ ਪੈਂਦੀ ਤਾਂ ਚੈਂਪੀਅਨ।
ਬਸ ਸਹੀ ਹੈ, ਸਮਸਮ ਹੋ ਗਿਆ।
ਚਲੋ ਵੀ ਸੈਮਸੰਗ
ਚਲੋ ਹੁਣ ਦੇ ਲੈਣਾ।
ਚਲੋ ਆ ਗਏ।
ਚਲੋ।
ਆ ਗਈ ਕਹਿੰਦਾ।
ਗਿਆ ਕਿੱਥੇ ਸੀ? ਗਿਆ ਇਹ ਕਿਤੇ ਵੀ ਨਹੀਂ ਜੀ। ਆ ਬਸ ਕਹਿੰਦਾ ਸੀ ਆ ਗਏ।
ਗੱਡੀ ਨਾਲ
ਨੰਨੂ ਦੀ ਬੋਤਲ ਲੈ ਕੇ ਆਉਣੀ ਆ ਤੁਸੀਂ, ਠੀਕ ਆ? ਇਧਰੋਂ ਲੱਗਿਆ ਵੀ ਗੱਡੀ ਧੋਣ।
ਆਉਂਦੇ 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 ਆਉਂਦੇ।
ਚਲੋ ਵੀ ਲੱਗਿਆ ਜੀ ਹੁਣ ਗੱਡੀ ਧੋਣ। ਗੱਡੀ ਜਿਹੜੀ ਸੀਗੀ ਸਾਰੀ ਹੋ ਗਈ ਆ ਗੰਦੀ ਗਾਂਦੀ।
ਸ਼ੈਂਪੂ ਪਾਇਆ ਬੋਤਲ ਦੇ ਵਿੱਚ ਧੋਣ ਨੂੰ।
ਬਿੱਕੂ ਭਾਜੀ ਕਹਿੰਦੇ ਸ਼ੈਂਪੂ ਪਾਇਆ ਬੋਤਲ 'ਚ।
ਸ਼ੈਂਪੂ ਆਰੇ ਬੋਤਲ ਚ ਪਾ ਲਿਆ ਛੋਟੀ ਚ। ਆਹੋ,
ਛੋਟੀ ਛੋਟੀ ਪਾਲ ਦਿਆ ਸਭ।
ਮੇਰੀ ਗੱਲ ਤਾਂ ਸੁਣੋ, ਮੈਂ ਕਹਿਣ ਲੱਗਾ ਸੀ
ਬਹੁਤ ਪਾ ਲਿਆ ਸ਼ੈਂਪੂ। ਕੀ
ਵੱਡੀ ਵਿੱਚ ਪਾਇਆ।
ਯਾਰ ਉਹ ਤਾਂ ਹੈ ਨਹੀਂ ਆਪਣੇ ਕੋਲ ਪੈਪ, ਪੈਪ ਵੀ ਚਾਹੀਦਾ ਆਪਾਂ ਨੂੰ।
ਨੀਲਾ ਪੈਪ ਕਿੱਥੇ ਆ?
ਪੈਪ ਕਿੱਥੇ ਆਪਣਾ ਨੀਲੇ ਵਾਲਾ? ਨੀਲੇ ਵਾਲਾ ਪੈਪ।
ਘਰੇ ਪਹਿਲੀ ਵਾਰੀ ਨਹੀਂ ਚੁੱਕੀ।
ਗੁਰੂ ਵਾਲਾ ਬਣੀ ਵੀ
ਗੱਡੀ ਸਾਡੀ ਹੁਣ ਦੇਖ ਲਓ ਜੀ, ਬਿਫੋਰ ਬਿਫੋਰ।
ਵੀ ਦੀ ਨਸ਼ਿਆਂ ਨੂੰ ਛੱਡੀਏ ਵੀ ਦੀ, ਗੁਰੂ ਵਾਲਾ ਬਣੀਏ ਵੀ ਦੀ, ਛੱਡੀਏ ਵੀ ਦੀ, ਗੁਰੂ ਵਾਲਾ ਬਣੀਏ ਵੀ ਦੀ।
ਗਰਮ ਆ, ਗਰਮ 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 ਆ, ਆ ਗਰਮ ਆ ਬਿੱਕੂ, ਨਾ ਕਰੋ।
ਕੀ ਹੋਇਆ ਇਹਨਾਂ ਨੂੰ?
ਤਾਲੋ ਮੈਨੂੰ,
ਹੈ
ਥੱਲੇ ਤਾਰੋ ਮੈਨੂੰ, ਤਾਰ ਦੋ, ਤਾਰ ਦੋ, ਨਾ ਤੰਗ ਕਰੋ।
ਪਾਪੇ ਨੂੰ ਪੱਪਾ ਨਹੀਂ ਬੋਲਣਾ, ਤੂੰ ਕੁੱਟ ਕੇ
ਨੰਨੂ ਗੱਗ, ਤੇਰੇ ਹਾਈ ਕਿੱਥੇ ਹੋਈ ਸੀ?
ਨੰਨ ਦੇਖੋ, ਨੰਨ ਪਾਪਾ ਨੂੰ ਪਿਆਰ ਕਰਦਾ ਕਿ ਮੰਮਾ ਨੂੰ?
ਹਾਈ ਕਿੱਥੇ ਹੋਈ ਸੀ? ਇੱਕ ਮਿੰਟ, ਪੀਤੀ ਨੂੰ ਕਰਦਾ
ਹੈਂ, ਪਿਆਰ ਕਿਹਨੂੰ ਕਰਦਾ ਜ਼ਿਆਦਾ?
ਪਾਪਾ।
ਜ਼ਿਆਦਾ ਪਿਆਰ ਕਿਹਨੂੰ ਕਰਦਾ?
ਪਾਪਾ।
ਆਏ ਮੰਮਾ ਜੀ।
ਨੰਨੂ।
ਪੀਤੀ ਨੂੰ ਕਰਦਾ? ਪੀਤੀ ਨੂੰ ਪਿਆਰ ਕਰਦਾ? ਪੀਤੀ ਨੂੰ ਪਿਆਰ ਕਰਦਾ? ਪਹਿਲਾਂ ਬੋਲ, ਪੀਤੀ ਨੂੰ ਪਿਆਰ ਕਰਦਾ? ਨਹੀਂ
ਹਾਂ ਕਰਦਾ।
ਕਰਦਾ? ਕਰਦਾ ਹੀ ਹੈ।
ਹਾਂਜੀ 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 ਕਹੀਦਾ।
ਹਾਂ, ਨਹੀਂ ਬੋਲੀਦਾ ਹੁੰਦਾ। ਹਾਂਜੀ, ਉਹ ਛੱਡ ਦੇ ਮੈਨੂੰ।
ਮਨੂ ਹਾਈ ਕਿੱਥੇ ਹੋਈ ਤੁਹਾਡੇ?
ਮਨਵੀਰ ਪਰੇ ਹੋਇਆ, ਪਰੇ ਪਾਣੀ ਆ ਗਿਆ। ਪਾਣੀ ਤਾਂ ਬਹੁਤ ਆਉਂਦਾ, ਉਧਰ ਪਿੱਛੇ ਹੋ ਜਾਓ ਮਾੜਾ।
ਨੰਨੂ ਤੂੰ ਨਹਾ ਵੀ ਲੈ ਆਈ।
ਮੇਰੀ ਗੱਲ ਬੰਦ ਕਰਨਾ।
ਆ ਕੇ ਹਟਿਆ ਜੀ, ਨਹਾ ਕੇ ਹਟਿਆ ਮਨਵੀਰ ਸਾਡਾ।
ਡਾਰਲਿੰਗ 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 ਕਰਦਾ ਲੱਗਾ ਯਾਰ ਸਾਨੂੰ
ਕਹਿੰਦਾ ਡਾਰਲਿੰਗ, ਕਹਿੰਦਾ ਡਾਰਲਿੰਗ। ਤੁਹਾਡੀ ਅਜੇ ਗੱਡੀ ਨਹੀਂ ਧੋ ਹੋਈ?
ਲੱਗੇ ਤੂੰ।
ਕੀ ਆ?
ਕਿੰਨਾ ਟਾਈਮ ਦਾ ਹੋ ਗਿਆ?
ਅੱਜ ਉਹਨਾਂ ਨੇ ਇੱਕ ਡਿਸੀਜਨ ਲਿਆ, ਗੱਡੀ ਧੋਂਦੇ ਧੋਂਦੇ ਸਾਨੂੰ ਚੇਤਾ ਆ ਗਿਆ ਕਿ ਅਸੀਂ ਸਰਵਿਸ ਸਟੇਸ਼ਨ ਨਾ ਪਾ ਲਈਏ।
ਅਸੀਂ ਸੋਚਦੇ ਹਾਂ ਸੀਗਾ ਸਰਵਿਸ ਸਟੇਸ਼ਨ ਖੋਲੀ ਇੱਥੇ, ਆਰਾਮ ਨਾਲ ਐਡ ਕਰ ਦੇਣੀ ਅਸੀਂ
ਹਾਂ,
ਹਾਂ, ਧੋ ਧੋ, ਮਿੱਟੀ ਆ, ਮਿੱਟੀ ਆ ਗੱਡੀ ਮਾ।
ਇੱਥੇ ਇੰਸਟਾ ਤੇ, ਸਾਡੇ ਘਰੇ ਗੱਡੀ ਲਿਆਓ।
ਓਏ
ਇੱਥੇ ਤੇ ਗੱਡੀਆਂ ਇੱਥੇ ਧੋ ਦਿਆ ਕਰਨੀਆਂ।
ਹੋਰ
ਹਾਂ ਲੈ,
ਪਾਣੀ
ਪਾਣੀ ਇੱਥੇ ਹੈਗਾ ਤਾਂ ਹੈ ਹਨਾ,
ਪੈਪ ਵੱਡੇ ਚਾਹੀਦੇ ਦੂਜੇ।
ਉਹ ਲੈ ਆਵਾਂਗੇ।
ਕੰਪਰੈਸ਼ਰ ਲਿਆਉਣਾ ਪੈਣਾ, ਦੇਖਿਓ ਹੀ ਆ ਕਿੱਡਾ ਕਾ ਉਹ।
ਆਹੋ, ਉਹਨਾਂ ਤੋਂ ਹੋ ਜਾਂਦੀ ਹੈ ਆਰਾਮ ਨਾਲ।
ਵਾਹ ਜੀ ਵਾਹ,
ਪਾਣੀ ਦੇ ਵਿੱਚ ਸੁੱਟਾ ਤੇ ਆਰਾਮ ਨਾਲ ਚਲਾਓ।
ਬਹੁਤ ਵਧੀਆ ਫਿਰ ਤਾਂ।
ਸਾਰੇ ਟੱਬ 'ਚ ਪਾ ਮਿੱਟੀ ਨੇ ਕਰੀ ਮਿੱਟੀ ਆ।
Hello darling.
ਭਰ ਲੈ ਨਾਲ ਹੀ।
ਨਾਨੀ, ਨਾਨੀ, ਨਾਨੀ।
ਕੀ ਅੱਜ ਮੌਸਮ ਦੇਖੋ ਜੀ, ਵਾਹ ਜੀ ਵਾਹ। ਇੱਧਰਲੀ ਸਾਈਡ ਚੈੱਕ ਕਰੋ ਤੇ ਇੱਧਰਲੀ ਸਾਈਡ ਚੈੱਕ ਕਰੋ।
Da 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 da
ਇੱਧਰਲੀ ਸਾਈਡ ਨਹੀਂ, ਉੱਧਰ ਜਾ ਕੇ ਕਰਦੇ ਉਹਦੇ ਦਾਦੀ ਕਰਦੇ
da da
ਹੈ। ਗਿੱਲਾ ਹੋਇਆ ਪਿਆ ਇਹ, ਗਿੱਲਾ ਹੋਇਆ ਪਿਆ ਇਹ।
ਕੱਪੜੇ ਸੁੱਕੇ ਪਾ ਦੇ।
ਨੰਨੂ ਤੂੰ
ਪਤਾ ਨੀ ਇਹਨੇ ਸਰਫ ਟੱਪ ਚ ਡੋਲ ਦਿੱਤੀ ਖਰਿਆ ਕਈ ਸੀ ਛੋਟੇ ਚ। ਮੈਂ ਦੋ ਕੁ ਲੀੜੇ ਧੋਤੇ, ਬਾਕੀ ਸਹੀ ਸੀ ਸਰਫ ਸਹੀ।
ਫੇ ਤੁਸੀਂ ਸਰਫ ਡੋਲ ਦਿੱਤੀ?
ਉਹ ਮਾਨਾ ਦੀ
ਤੁਸੀਂ ਸਰਫ ਡੋਲਤੀ
ਹੁਣ ਕਿਤੇ ਮਾਨਾ ਹੋਰ ਸਰਫ ਹੈ ਹੀ ਨਹੀਂ ਸੀ ਤੂੰ ਕਹਿਣਾ।
ਸਰਫ ਗੰਦੀ ਹੋ ਗਈ।
ਜਿਹੜੀ ਉੱਥੇ ਸੀਗੀ ਛੋਟੇ ਟੱਬ 'ਚ।
ਕਿੱਥੇ ਆਹ ਡੋਲ ਤੇ।
ਗੱਡੀ ਦੇਖੋ ਲਿਸ਼ਕਾਈ, ਮੈਂ ਲਿਸ਼ਕਾਈ ਹੈ ਸਾਰੀ ਗੱਡੀ।
ਕੱਛਾ ਲਿਆ ਆਪਣਾ ਚੱਕ ਕੇ, ਉਹ ਦੂਜਾ ਕਪੜਾ।
ਦੂਜਾ ਲਿਆ।
ਡਾਰਲਿੰਗ, ਮਹਾਰਾਜ, ਮਹਾਰਾਜ ਜੀ, ਡਾਰਲਿੰਗ, ਡਾਰਲਿੰਗ, ਕੀ ਹਾਲ?
ਓਏ ਉਰੇ ਆ।
ਚਲੋ ਵੀ
ਆ ਪਤਾ ਕਿੱਥੋਂ ਮਾਰਨਾ?
ਬਿੱਕੂ।
ਆ ਕੀ ਕਬੂਤਰ ਮਾਰ ਦੇ ਆਪ ਤੇ ਆ ਆ ਦਾ ਮਾਰ।
ਉਹਨੇ ਮਾਰਾ ਇਹਨੂੰ ਧੋ ਲਵਾਂ।
ਠੀਕ ਆ।
ਨੰਨੂ ਦੇਖੋ ਕੀ ਕਹਿੰਦਾ।
ਕੀ ਕਹਿੰਦਾ?
ਨੰਨੂ ਕਹੀ।
ਆ ਮੈਨੂੰ ਪਾਣੀ ਮਾਰੀ ਇੱਥੇ, ਨਹੀਂ ਪਾਣੀ ਦੇ।
ਹਾਂਜੀ ਜੀ, ਹੁਣ ਆਪਾਂ ਲੱਗੇ ਆ ਜੀ ਸਬਜ਼ੀ ਬਣਾਉਣ। ਸਬਜ਼ੀ ਆਪਾਂ ਕਾਹਦੀ ਬਣਾਉਣੀ ਆ? ਅੱਜ ਅਰਬੀ ਦੀ ਸਬਜ਼ੀ ਬਣਾਉਣੀ ਆ। ਤੇ ਸਾਡੇ ਮਨਵੀਰ ਨੇ ਜਿਹੜੀ ਅਰਬੀ ਸੀਗੀ ਉਹ ਖਾ ਲਈ ਆ। ਤੇ ਮਨਵੀਰ ਹੁਣ ਮਾਰਦਾ ਸੀ ਛਾਲਾਂ, ਕਹਿੰਦਾ ਕਿ ਮੇਰੇ ਮੂੰਹ 'ਚ ਕੰਡੇ ਚੁੱਭਦੇ ਆ। ਹੈ ਨੰਨੂ, ਤੂੰ ਖਾਧਾ ਕੀ ਸੀ? ਆ ਖਾ ਲਿਆ ਸੀ? ਆ ਖਾ ਲਈ ਸੀ? ਇਹ ਕੀ ਆ? ਨੰਨੂ ਸਾਡੇ ਨੇ ਆ ਖਾ ਲਈ ਸੀ ਜੀ ਅਰਬੀ।
ਬੱਤੀ ਆ ਗਈ ਯਾਰ।
ਵਾਹਿਗੁਰੂ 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 ਜੀ ਵਾਹਿਗੁਰੂ। ਮੈਨੂੰ ਮੈਂ ਦੇ ਲਾ ਫੇ ਦੇ ਦੇਣੀ ਆ, ਕਾਕਿਆਂ ਨੂੰ ਦੇ ਦੇਣੀ ਆ। ਸੋ ਅੱਜ ਆਪਾਂ ਬਣਾਉਣ ਲੱਗੇ ਆ ਜੀ ਅਰਬੀ।
ਹਾਂ।
ਅਰਬੀ ਨਾਲ ਆਪਣਾ ਇੰਨਾ ਕੁ ਸਰਜੂ
ਹਾਂ, ਬੜੀ ਸਾਰੀ ਨਿਕਲੀ।
ਅਰਬੀ ਦੇ। ਆ ਗਈ ਆ, ਉਹ ਗਈ ਆ।
ਕੀ?
ਅੱਛਾ, ਸੋ ਸਾਰੇ ਜਾਣੇ ਸ਼ੇਅਰ ਕਰਿਆ ਕਰੋ ਜੀ ਵਲੌਗ ਨੂੰ, ਪਿਆਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਲਓ।
ਅਮਰੂਦ ਆ।
ਤੇ ਨੰਨੂ ਮੈਂ ਘੜੀ ਸਰਾ ਤੈਨੂੰ ਫੇਰ ਚੰਗੀ ਤਰ੍ਹਾਂ। ਆਪਾਂ ਪੀ ਲਈਏ ਜੀ ਪਾਣੀ ਪਹਿਲਾਂ ਤਾਂ। ਤੇ ਇੱਥੇ ਕੈਮਰਾ ਨਹੀਂ ਸਹੀ ਆ ਰਿਹਾ।
ਪਾਪਾ ਪਾਣੀ ਵਿੱਚ ਪੀਣਾ, ਪਾਣੀ ਵਿੱਚ ਪੀਣਾ। ਪਾਪਾ, ਪਾਪਾ, ਪਾਪਾ।
ਫੜੋ ਪਾਣੀ, ਪਾਣੀ ਠੰਡਾ ਠਾਰ।
ਮੈਨੂੰ ਵੀ ਦੇ ਮੰਮੀ। ਉਹ ਕੱਪ ਹੈ ਨੀ।
ਦੁੱਧ ਹੀ ਆਇਆ ਨਹੀਂ ਦੁੱਧ ਵਾਲਾ ਨਾ।
ਉਹ ਕਿਤੇ ਉਹੀ ਗੱਲ ਨਾ ਹੋਵੇ ਅੱਜ।
ਓਹੋ, ਵੀ ਕੱਲ ਇਕੱਠਾ ਦੇ ਗਏ ਤਾਂ ਅੱਜ ਦੇ ਕੇ ਨਹੀਂ ਜਾਣਾ।
ਇਸ ਤਰ੍ਹਾਂ।
ਮੈਂ ਕਿਹਾ ਵੀ ਸਾਡੇ ਦੋ ਨਾਗੇ ਪੂਰੇ ਕਰ ਦਿਓ ਹੁਣ। ਚਲੋ ਭਰ ਕੇ ਲਾਤੀਆਂ ਜੀ ਬੋਤਲਾਂ।
ਦੇਣ ਜਾਣਗੇ,
ਹੈ
ਦੇਣ ਜਾਣਗੇ ਉਹ।
ਉਹ ਵੀ ਤਾਂ ਗੱਲ ਆ।
ਓ ਮੰਮੀ ਲੱਗੇ ਅਰਬੀ ਬਣਾਉਣ ਤੇ ਆਪਾਂ ਲੱਗੇ ਆ ਆਪਣਾ ਰਸੋਈ ਦਾ ਬਾਕੀ ਕੰਮ ਕਰਨ।
ਇਹਦਾ ਕਰਦਾ ਕਿ ਚਿਪ।
ਤੇ ਹੁਣ ਆਪਾਂ ਕਰਦੇ ਆ ਵੀ।